ਪੰਜਾਬ ਦੇ ਵਿੱਚ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਨੂੰ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਜਾ ਰਿਹਾ ਹੈ। ਤਾਂ ਉੱਥੇ ਹੀ ਕੁਝ ਦਿਨ ਪਹਿਲਾਂ ਬਟਾਲਾ ਦੇ ਥਾਣਾ ਸੇਖਵਾਂ ਅਧੀਨ ਪੈਂਦੇ ਇਲਾਕੇ ਦੇ ਵਿੱਚੋਂ ਇੱਕ ਅਪਾਹਿਜ ਵਿਅਕਤੀ ਦੇ ਕੋਲੋਂ ਸ਼ਾਤਿਰ ਚੋਰ ਚਾਹ ਦੇ ਵਿੱਚ ਨਸ਼ੀਲੀ ਦਵਾਈ ਪਾ ਕੇ ਆਟੋ ਰਿਕਸ਼ਾ ਤੇ ਉਸ ਦਾ ਮੋਬਾਈਲ ਫੋਨ ਤੇ ਕੁਝ ਨਕਦੀ ਲੈ ਕੇ ਫਰਾਰ ਹੋ ਜਾਂਦੇ ਨੇ। ਦੱਸ ਦਈਏ ਕਿ ਉਸ ਅਪਾਹਿਜ ਵਿਅਕਤੀ ਨੂੰ ਚੋਰ ਜਿਹੜਾ ਕਿ ਸੜਕ ਤੇ ਸੁੱਟ ਕੇ ਫਰਾਰ ਹੋ ਗਿਆ ਸੀਗਾ। ਤਾਂ ਜਦੋਂ ਪੁਲਿਸ ਨੂੰ ਇਸ ਸਾਰੀ ਵਾਰਦਾਤ ਦਾ ਪਤਾ ਲੱਗਦਾ ਹੈ ਤਾਂ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਜਿਹੜੀ ਕਿ ਬਾਰੀਕੀ ਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਤਾਂ ਇਸ ਦੀ ਸੀਸੀਟੀਵੀ ਤਸਵੀਰਾਂ ਬਰਾਮਦ ਹੋਈਆਂ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚੋਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜਾ ਕਿ ਉੱਥੋਂ ਫਰਾਰ ਹੋ ਜਾਂਦਾ ਹੈ, ਕਿਵੇਂ ਉਸ ਅਪਾਹਿਜ ਵਿਅਕਤੀ ਨੂੰ ਰਿਕਸ਼ੇ ਤੋਂ ਉਤਾਰ ਕੇ ਸੜਕ ਤੇ ਸੁੱਟ ਕੇ ਜਿਹੜਾ ਕਿ ਉੱਥੋਂ ਫਰਾਰ ਹੋ ਗਿਆ ਸੀ। ਤਾਂ ਹੁਣ ਇਸ ਦੀ ਸੀਸੀਟੀਵੀ ਬਰਾਮਦ ਹੋਣ ਦੇ ਬਾਅਦ ਜਿਹੜਾ ਕਿ ਪੁਲਿਸ ਨੇ ਆਪਣਾ ਕੰਮ ਸ਼ੁਰੂ ਕੀਤਾ, ਤਾਂ ਪੁਲਿਸ ਦੀ ਮਦਦ ਦੇ ਨਾਲ ਅਪਾਹਿਜ ਦਾ ਰਿਕਸ਼ਾ ਤਾਂ ਮਿਲਿਆ ਹੀ, ਨਾਲ ਹੀ ਉਸ ਚੋਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਦੱਸ ਦਈਏ ਕਿ ਮੁਲਜ਼ਮ ਦੇ ਕੋਲੋਂ ਇੱਕ ਹੋਰ ਆਟੋ ਰਿਕਸ਼ਾ ਵੀ ਮਿਲਿਆ ਹੈ ਤੇ ਹੁਣ ਪੁਲਿਸ ਉਸ ਚੋਰ ਨੂੰ ਰਿਮਾਂਡ ਤੇ ਲੈ ਕੇ ਅਗਲੀ ਕਾਰਵਾਈ ਜਿਹੜੀ ਕਿ ਸ਼ੁਰੂ ਕਰ ਦਿੱਤੀ ਹੈ ਕਿ ਇਸ ਸ਼ਾਤਿਰ ਨੇ ਹੋਰ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਤਾਂ ਉੱਥੇ ਹੀ ਜਦੋਂ ਅਪਾਹਿਜ ਵਿਅਕਤੀ ਨੂੰ ਪਤਾ ਲੱਗਦਾ ਹੈ ਕਿ ਉਸ ਦਾ ਰਿਕਸ਼ਾ ਮਿਲ ਗਿਆ ਤਾਂ ਉਸ ਦੀ ਖੁਸ਼ੀ ਦਾ ਕੋਈ ਠਿਕਾਣਾ ਨਹੀਂ ਰਿਹਾ। ਉਸਨੇ ਕਿਹਾ ਹੈ ਕਿ ਉਹ ਇਸ ਅ, ਰਿਕਸ਼ੇ ਤੋਂ ਆਪਣਾ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ ਤੇ ਮੈਂ ਕਿਸ਼ਤਾਂ ਤੇ ਇਹ ਬੈਟਰੀ ਰਿਕਸ਼ਾ ਲਿਆ ਸੀ, ਜਿਸ ਦੀਆਂ ਕਿਸ਼ਤਾਂ ਉਤਾਰ ਰਿਹਾ ਤੇ ਮੇਰੇ ਕੋਲ ਸ਼ਬਦ ਨਹੀਂ ਹੈ ਕਿ ਜਿਨ੍ਹਾਂ ਨਾਲ ਪੁਲਿਸ ਦਾ ਧੰਨਵਾਦ ਕਰਾਂ। ਤਾਂ ਉੱਥੇ ਹੀ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਨੇ ਕਿਹਾ ਹੈ ਕਿ ਸਾਡੇ ਲਈ ਕੋਈ ਕੇਸ ਛੋਟਾ ਵੱਡਾ ਨਹੀਂ ਹੁੰਦਾ, ਪਰ ਜਦੋਂ ਅਸੀਂ ਇਸ ਵਿਅਕਤੀ ਦੇ ਹਾਲਾਤ ਦੇਖੇ ਤਾਂ ਅਸੀਂ ਆਪਣੀ ਪੂਰੀ ਮਿਹਨਤ ਦੇ ਨਾਲ ਕੰਮ ਕੀਤਾ ਤੇ ਚੋਰ ਨੂੰ ਗ੍ਰਿਫਤਾਰ ਕੀਤਾ। ਉਸ ਦੇ ਕੋਲੋਂ ਇੱਕ ਹੋਰ ਆਟੋ ਰਿਕਸ਼ਾ ਮਿਲਿਆ ਹੈ ਤੇ ਉਸ ਦੀ ਜਾਂਚ ਕਰ ਰਹੇ ਹਾਂ।
ਇਹ ਸਰ ਮੈਂ ਦੀਵਾਲੀ 'ਤੇ ਲਿਆ ਹੈ ਅਤੇ ਇਕੱਤੀ ਤਰੀਕ ਨੂੰ ਮੈਂ ਸ਼ਾਇਦ ਥੋੜ੍ਹੀ ਥੋੜ੍ਹੀ ਬਾਰਿਸ਼ ਵੀ ਹੁੰਦੀ ਸੀ ਅਤੇ ਮੈਂ ਗਾਂਧੀ ਚੌਂਕ ਆ ਕੇ ਖਲੋਤਾ ਪੁਲ 'ਤੇ, ਇਹਨਾਂ ਮੈਨੂੰ ਸਾਈਡ ਤੋਂ ਆਵਾਜ਼ ਲਗਾਈ ਵੀ ਮੈਂ ਕਿਹਾ ਆ ਜਾਓ ਇੱਥੇ, ਇੱਧਰ ਆ ਜਾਓ।
ਅੱਛਾ।
ਅਤੇ ਇੱਧਰ ਆਣ ਕੇ ਮੈਨੂੰ ਕਹਿੰਦੇ ਆ ਵੀ ਮਤਲਬ ਕਿ ਘੁੰਮਣ ਜਾਣਾ ਵਾ। ਮੈਂ ਕਿਹਾ ਕੋਈ ਨਹੀਂ, ਚੱਲ ਜਾਂਗੇ।
ਹੂੰ।
ਅਤੇ ਇਹਨਾਂ ਮੈਨੂੰ ਪੈਸੇ ਪੁੱਛੇ ਆ, ਮੈਂ ਚਾਰ ਸੌ ਰੁਪਇਆ ਕਿਹਾ ਵਾ। ਪਹਿਲਾਂ ਕਹਿੰਦੇ ਚਾਰ ਸੌ ਜ਼ਿਆਦਾ ਵਾ। ਮੈਂ ਕਿਹਾ ਨਹੀਂ, ਜ਼ਿਆਦਾ ਨਹੀਂ, ਉਹ ਟਾਈਮ ਵੀ ਲੱਗਣਾ, ਉੱਥੇ ਵੀ ਟਾਈਮ ਸ਼ਾਇਦ ਲੱਗ ਸਕਦਾ। ਮੈਂ ਕਿਹਾ ਇੰਨਾ ਟਾਈਮ, ਮੈਂ ਕਿਹਾ ਸ਼ਾਇਦ ਮੈਂ ਘਰ ਫਿਰ ਚੱਲ ਜਾਣਾ ਸੀ ਉਹ ਫੇਰਾ ਲਾ ਕੇ। ਅਤੇ ਮੈਨੂੰ ਕਹਿੰਦੇ ਚੱਲ ਠੀਕ ਆ। ਅਤੇ ਉੱਥੋਂ ਬਿਠਾ ਲਿਆ ਵਾ। ਇਹ ਮੇਰੇ ਰਸਤੇ 'ਚ ਦੋ ਢਾਬੇ ਆਏ, ਇਹਨਾਂ ਕਿਹਾ ਚਾਹ ਪੀਣੀ ਹੈ। ਮੈਂ ਕਿਹਾ ਚਲੋ ਕੋਈ ਨਹੀਂ, ਗਾੜੀ ਜਾ ਕੇ ਪੀਂਦੇ ਹਾਂ, ਹੈਗੇ ਬਥੇਰੇ। ਮੈਂ ਕਿਹਾ ਵੱਡਾ ਸ਼ਹਿਰ ਆ। ਮੈਂ ਉੱਥੇ ਕੈਮਰਾ ਵੇਖਿਆ, ਮੈਂ ਉੱਥੇ ਪਿੱਛੇ ਬੈਕ ਸਾਈਡ 'ਤੇ ਖਿਲਾਰਤਾ ਜਾ ਕੇ, ਬੈਕ ਕਰਕੇ ਉੱਦਾਂ ਦੇ ਉੱਦਾਂ ਹੀ। ਅਤੇ ਇਹਨੇ ਚਾਹ ਵੱਲੋਂ ਕਿਹਾ ਵਾ, ਸ਼ਾਇਦ ਪੰਜਾਹ ਰੁਪਏ ਦੀ ਚਾਹ ਕਿਹਾ ਇਹਨੇ, ਅਤੇ ਉਹ 'ਚ ਪੱਤੀ ਪਵਾਈ ਆ ਅਤੇ ਬਸ ਉਹਨੇ ਮਗਰ ਉਹਨੇ ਮਗਰ ਲਿਆ ਕੇ ਰੱਖੀ ਆ। ਮੈਂ ਚੱਕ ਉਸੇ ਵੇਲੇ ਲਈ, ਟਾਈਮ ਵੀ ਨਹੀਂ ਨਾਲ ਲਾਇਆ। ਅਤੇ ਇੰਨੇ ਟਾਈਮ 'ਚ ਬਾਅਦ 'ਚ ਉੱਥੋਂ ਮੈਂ ਕੱਢਣ ਦੀ ਗੱਲ ਹੋਈ, ਬਾਅਦ ਵਿੱਚ ਮੈਨੂੰ ਪਤਾ ਨਹੀਂ ਚੱਲਿਆ ਵੀ ਕੀ ਹੋਇਆ ਵਾ।
ਹੂੰ ਹੂੰ।
ਬਸ ਇੱਥੋਂ ਤੱਕ ਤੇ ਮੈਨੂੰ ਪਤਾ ਜੀ, ਇੱਥੋਂ ਤੱਕ ਮੈਂ ਕੱਢਿਆ ਹੈ।
ਅੱਜ ਫਿਰ ਜਦੋਂ ਪੁਲਿਸ ਨੇ ਲੱਭ ਦਿੱਤਾ ਤੇ ਮਨ 'ਚ ਕੀ ਖਿਆਲ ਆ ਰਿਹਾ?
ਹਾਂਜੀ। ਸਰ, ਤੁਹਾਨੂੰ ਪਤਾ ਹੀ ਆ, ਆਪਣੀ ਚੀਜ਼ ਦੀ ਹਰ ਇੱਕ ਨੂੰ ਖੁਸ਼ੀ ਹੁੰਦੀ ਹੈ, ਪੈਸੇ ਇੰਨੇ ਪੈਸੇ ਖਰਚੇ ਹੋਣ, ਮਿਹਨਤ ਕੀਤੀ ਹੋਵੇ।
ਇਸ ਰਿਕਸ਼ਾ ਨਾਲ ਕਿੰਨੇ ਪਰਿਵਾਰ ਦੇ ਜੀਅ ਪਲਦੇ ਆ?
ਸਾਡੇ ਪਰਿਵਾਰ 'ਚ ਦਸ ਜਣੇ ਹੋਣੇ ਆ ਘਰ।
ਜਿਨ੍ਹਾਂ ਤੋਂ ਇਹ ਤੋਂ ਰੋਟੀ ਕਮਾ ਕੇ ਦਿੰਦਾ?
ਹਾਂਜੀ, ਸਾਰੇ।
ਕਿੰਨੀ ਕਿਸ਼ਤ ਹੋਏ ਇਹਦੀ?
ਸਾਢੇ ਅੱਠ ਹਜ਼ਾਰ ਅਤੇ ਪੰਜਾ ਦਸ ਰੁਪਏ।
ਜੇ ਨਾ ਲੱਭਦਾ ਫਿਰ ਕੀ ਕਰਨਾ?
ਫਿਰ ਸਰ ਪਤਾ ਨਹੀਂ ਕੀ ਹੋਣਾ ਹੈ, ਕੀ ਨਹੀਂ ਹੋਣਾ, ਇੰਨਾ ਤਾਂ ਮੈਨੂੰ ਵੀ ਨਹੀਂ ਪਤਾ।
ਕੀ ਕਹਿਣਾ ਚਾਹੋਗੇ ਪੁਲਿਸ ਨੂੰ?
ਪੁਲਿਸ ਦਾ ਮੈਂ ਬਹੁਤ ਬਹੁਤ thank you, ਧੰਨਵਾਦ ਕਹਿੰਦਾ ਵਾਂ ਕਿ ਇਹਨਾਂ ਮੇਰੀ ਹੈਲਪ ਕੀਤੀ ਹੈ। ਕੋਈ ਇੰਨਾ ਥੋੜ੍ਹੀ ਕਿਤੇ ਕਰ ਵੀ ਨਹੀਂ ਸਕਦਾ ਜਿੰਨੀ ਇਹਨਾਂ ਦਿਨਾਂ 'ਚ ਹੈਲਪ ਕੀਤੀ ਮੇਰੀ।
ਭਾਈ, ਆਪਾਂ ਨਸ਼ਾ ਕਰਦੇ, ਨਸ਼ੇ ਦੇ ਵਿੱਚ ਹੋ ਗਏ।
ਕੀ ਨਸ਼ਾ ਕਰਦੇ ਹੋ?
ਗੋਲੀ ਗੱਟਾ ਖਾਈ।
ਅੱਛਾ, ਕਿੱਥੇ ਫਿਰ ਕੀ ਕੀਤਾ ਕਿ ਇਹਨੂੰ ਕੀ ਪਾ ਕੇ ਦਿੱਤਾ ਹੈ?
ਹਾਂਜੀ ਹਾਂਜੀ।
ਕੀ ਪਾ ਕੇ ਦਿੱਤਾ ਇਹ?
ਨਸ਼ਾ ਜੋ ਗੋਲੀ ਆਪਾਂ ਖਾਂਦੇ, ਉਹ ਖਾਂਦੇ।
ਇਹਨੂੰ ਕੀ ਪਾ ਕੇ ਦਿੱਤਾ ਨਸ਼ੇ 'ਚ?
ਹਾਂਜੀ।
ਇਹਨੂੰ ਕੀ ਪਾ ਕੇ ਦਿੱਤਾ ਸੀ ਚਾਹ 'ਚ?
ਉਹ ਜਿਹੜੀ ਮੈਂ ਖਾਧੀ।
ਫਿਰ ਹੋਰ ਕਿੰਨੇ ਕੁ ਚੁੱਕੇ ਦੇ ਜੇ?
ਇਹੋ ਹੀ ਪਹਿਲਾ ਚਾਂਸ ਹੈ ਮੇਰੀ ਜ਼ਿੰਦਗੀ ਦੇ ਵਿੱਚ। ਮੇਰੀ ਇੰਨੀ ਉਮਰ ਪੰਜਾਹ ਸਾਲ ਅੰਮ੍ਰਿਤਸਰ ਰਹਿੰਦੇ ਹੋ ਗਏ ਹੋ ਗਿਆ। ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਮੈਂ ਵੀ ਭੁੱਖੇ ਨੇ ਕੀਤਾ ਜੀ।
ਦੇ ਵੇਖੋ, ਕੰਮ ਤੇ ਕੋਈ ਵੀ ਆ ਸਾਡਾ, ਅਹ, ਕੰਮ ਤੇ ਅਹ, ਮਿਹਨਤ ਤਾਂ ਹਰ ਕੰਮ 'ਚ ਕਰਨੀ ਪੈਂਦੀ ਹੈ। ਵੈਸੇ ਅਸੀਂ ਆਪਣੇ ਦਿਲੋਂ ਮਿਹਨਤ ਕਰੀਦੀ ਹੈ। ਤੇ ਵੈਸੇ ਇਹ ਵੀਰ ਦਾ ਜਦੋਂ ਮੈਂ ਦੇਖਿਆ ਕਿ ਇਹਦੀਆਂ ਚਰਦੀਆਂ ਲੱਤਾਂ ਵੀ ਹੈ ਨਹੀਂ, ਅਪਾਹਜ ਆ, ਤੇ ਜਦੋਂ ਅਸੀਂ ਵੀਡੀਓ ਇਹਦੀ ਫੋਟੋਗ੍ਰਾਫ ਦੇਖੀ ਕਿ ਇਹਨੂੰ ਗੱਡੀ ਚੋਂ, ਆਟੋ ਚੋਂ ਬਾਹਰ ਕੱਢਣ ਡਿਆ ਵਾ, ਕੱਢ ਕੇ ਸੁੱਟਿਆ ਵਾ ਇਹਨੂੰ ਬੇਹੋਸ਼ ਕਰਕੇ, ਤੇ ਬਹੁਤ ਦੁੱਖ ਲੱਗਾ। ਫਿਰ ਉਦੋਂ ਤੇ ਹੀ ਜਿੰਨੀ ਤਰੀਕ ਤੋਂ ਪਰਚਾ ਦਰਜ ਹੋਇਆ, ਉਦੋਂ ਹੀ ਅਸੀਂ ਇਹ ਚੀਜ਼ਾਂ ਤੇ ਤੁਰੇ ਸੀਗੇ। ਸਾਡੇ ਇੱਕ, ਅਹ, ਹੈਗੇ ਨੇ ਸਾਈਬਰ ਕ੍ਰਾਈਮ ਦੇ ਯਾਦਵਿੰਦਰ ਸਿੰਘ ਨੇ, ਸਾਡੇ ਆਪਰੇਟਰ ਨੇ, ਬਹੁਤ ਵਧੀਆ। ਉਹਨਾਂ ਨੇ ਵੀ ਸਾਨੂੰ ਗਾਂਹ ਗਾਂਹ ਗਾਈਡ ਜਿੱਦਾਂ ਕਰਦੇ ਰਹੇ, ਉੱਦਾਂ ਅਸੀਂ ਉਹਨਾਂ ਦੇ ਗਾਈਡ ਤੇ। ਉਹ ਫਿਰ ਦੋ ਦਿਨ ਸਾਨੂੰ ਲੱਗੇ ਇਹਨਾਂ ਦੇ ਪੂਰੇ
ਤੇਰੇ ਕੋਲ ਹੋਰ ਕੁਝ ਮਿਲਣ ਦੀ ਉਮੀਦ?
ਅਜੇ ਮੈਂ ਵੇਖੋ ਇਹਦਾ ਰਿਮਾਂਡ ਲੈਣ ਲੱਗੇ ਹਾਂ ਇੱਕ ਦਿਨ ਦਾ ਹੋਰ ਵੀ, ਜੇ ਸਾਨੂੰ ਹੋ ਸਕਦਾ ਪਿਆਸ ਆ ਕੁਝ ਨਾ ਕੁਝ ਜਿਹਦੇ ਕੋਈ ਹੋਰ ਵੀ ਇਹਨੇ ਵਾਰਦਾਤਾਂ ਕੀਤੀਆਂ ਹੋਣਗੀਆਂ।
ਧੰਨਵਾਦ।
ਦੇਖੋ, ਮਿਹਨਤ ਤਾਂ ਇਸ ਕੇਸ ਨੂੰ ਹੱਲ ਕਰਨ 'ਚ ਵੀ ਕਾਫੀ ਲੱਗੀ ਹੈ ਤੇ ਟੈਕਨੀਕਲ ਸਟਾਫ ਦੀ ਵੀ ਹੈਲਪ ਲਿੱਤੀ ਹੈ, ਸੀਸੀਟੀਐਨਐਸ ਫੁਟੇਜਸ ਵਗੈਰਾ ਸਾਰੀਆਂ ਚੈੱਕ ਕੀਤੀਆਂ ਹੈ, ਜਿਸ ਦੇ ਅਕੋਰਡਿੰਗ ਹੀ ਅਸੀਂ ਮਤਲਬ ਅਕਿਊਜ਼ ਤੱਕ ਪਹੁੰਚੇ ਹਾਂ। ਤੇ ਮਿਹਨਤ ਤਾਂ ਹਰ ਕੇਸ 'ਚ ਲੱਗਦੀ ਹੈ ਤੇ ਇਹਦੀ ਹੈਲਪ ਕਰਨ 'ਚ ਤਾਂ ਸਾਨੂੰ ਵੈਸੇ ਵੀ ਇਹ ਸੀਗਾ, ਐਫਰਟ ਸੀਗਾ ਵੀ ਅਸੀਂ ਵੱਧ ਤੋਂ ਵੱਧ ਐਫਰਟ ਲਾਈਏ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਸੋਲਵ ਕਰੀਏ। ਤੇ ਅਸੀਂ thank you ਕਰਾਂਗੇ ਆਪਣੇ ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਮਤਲਬ ਇਨਸਟਰਕਸ਼ਨਸ ਪ੍ਰੋਵਾਈਡ ਕੀਤੀਆਂ, ਤੇ ਸਾਡੇ ਚੌਂਕੀ ਇੰਚਾਰਜ ਸਾਹਿਬ ਨੇ ਵੀ ਪੂਰਾ ਐਫਰਟ ਲਗਾਇਆ ਤੇ ਸਾਡੀ ਪੂਰੀ ਟੀਮ ਨੇ ਬਹੁਤ ਮਤਲਬ ਸੈਟੀਸਫੈਕਟਰੀ ਕੰਮ ਕੀਤਾ, ਤੇ ਜਿਹਦੇ ਕਰਕੇ ਇਹਦਾ ਇਸ ਹੈਂਡੀਕੈਪਡ ਪਰਸਨ ਦਾ ਹੀ ਅੱਜ ਈ ਰਿਕਸ਼ਾ ਲੱਭ ਸਕੇ।
ਜਿਹੜਾ ਬੰਦੇ ਨੂੰ ਤੁਸੀਂ ਗ੍ਰਿਫ-
ਜੀ ਬਿਲਕੁਲ, ਇਹਦੇ ਕੋਲ ਇੱਕ ਅਸੀਂ ਹੋਰ ਰਿ- ਅ, ਰਿਕਸ਼ਾ, ਮਤਲਬ ਆਟੋ ਰਿਕਸ਼ਾ ਮਤਲਬ ਬਰਾਮਦ ਕੀਤਾ ਆ ਤੇ ਅਸੀਂ ਕਰ ਰਹੇ ਹਾਂ ਹੋਰ ਵੀ ਇਨਵੈਸਟੀਗੇਟ, ਤੇ ਸਾਨੂੰ ਉਮੀਦ ਹੈ ਕਿ ਇਹਨੇ ਇੱਕ ਦੋ ਵਾਰਦਾਤਾਂ ਹੋਰ ਵੀ ਕੀਤੀਆਂ ਆ, ਜਿਸ ਨੂੰ ਅਸੀਂ ਮਤਲਬ ਕਰ ਰਹੇ ਹਾਂ, ਇਨਵੈਸਟੀਗੇਟ ਕਰ ਰਹੇ ਹਾਂ ਤੇ ਔਨ ਰਿਕਾਰਡ ਲਿਆਵਾਂਗੇ।
ਗੁਰਦਾਸਪੁਰ ਤੋਂ ਜਤਿੰਦਰ ਕੁੰਡਲ ਦੀ ਰਿਪੋਰਟ, daily post punjabi.